ਦੋਸਤ ਸੀਗੀ ਇੱਕ ਮੇਰੀ ਤੇ ਅਸੀਂ 5-6 ਮਹੀਨਿਆਂ ਤੋਂ ਇਕੱਠੇ ਰਹਿ ਰਹੇ ਸੀਗੇ ਤੇ ਉਹਦਾ ਮਤਲਬ ਕਿ ਸਹੁਰਾ ਪਰਿਵਾਰ ਸੀਗਾ ਜੀ ਜਿਹੜਾ, ਮਤਲਬ ਕਿ ਉਹ ਆਪਦੀ ਮਰਜ਼ੀ ਨਾਲ ਰਹਿ ਰਹੀ ਸੀਗੀ ਜੀ। ਮੈਂ ਕੋਈ ਧੱਕਾ ਨਹੀਂ ਕੀਤਾ ਜਾਂ ਕੁਛ ਵੀ ਨਹੀਂ ਜੀ। ਤੇ ਉਹ ਫੈਕਟਰੀ 'ਚ ਲੱਗੀ ਹੋਈ ਸੀ, ਆਪਦੀ ਮਰਜ਼ੀ ਨਾਲ ਲੱਗੀ ਹੋਈ ਸੀਗੀ ਤੇ ਮੈਂ ਚਲੋ ਜੀ ਉਹਨੂੰ ਲੈਣ ਵਗ ਗਿਆ ਜੀ ਫੈਕਟਰੀ ਦੇ ਵਿੱਚੋਂ ਤੇ ਮੈਨੂੰ ਐ ਨਹੀਂ ਪਤਾ ਵੀ ਕਿੱਥੋਂ ਦੀ ਉਹ ਆਏ ਜੀ, ਕਿੱਥੋਂ ਦੀ ਨਹੀਂ। ਉਹਦਾ ਸਹੁਰਾ ਪਰਿਵਾਰ ਸੀਗਾ ਜੀ ਤੇ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਉਹਨਾਂ ਨੇ, ਮਤਲਬ ਕਿ ਲੋਹੇ ਵਾਲੇ ਹਥਿਆਰ ਵਰਤੇ ਜੀ, ਪੰਚ ਵਗੈਰਾ ਮੇਰੇ ਮਾਰੇ ਗਏ ਜੀ। ਕਾਫੀ ਕੁੱਟਮਾਰ ਕੀਤੀ ਜੀ ਉਹਦੀ ਸੱਸ ਨੇ ਤੇ ਇੱਕ ਉਹਦੇ ਸੱਸ ਦਾ ਜੋ ਮਤਲਬ ਕਿ ਰੱਖਿਆ ਹੋਇਆ ਹੈਗਾ ਜੀ, ਤੇ ਉਹਨੇ ਕਾਫੀ ਕੁੱਟਮਾਰ ਕੀਤੀ। ਬਹੁਤ ਜ਼ਿਆਦਾ ਨਸ਼ੇ 'ਚ ਹੈਗਾ ਸੀਗਾ ਜੀ, ਉਹ ਨਸ਼ੇ 'ਚ ਸੀਗਾ ਜੀ ਉਹਦੇ, ਉਹ ਜਿਹੜਾ ਨਾਲ ਆਇਆ ਸੀਗਾ। ਕਾਫੀ ਕੁੱਟਮਾਰ ਉੱਥੇ ਮੈਂ ਜੀ ਮਤਲਬ ਕਿ ਭੱਜਦਾ ਭੱਜਦਾ ਡਿੱਗ ਗਿਆ ਜੀ ਤੇ ਉਹ ਮੇਰੇ ਤੇ ਬਸ ਜੀ ਸਕੂਟਰੀ ਤੇ ਚੜ੍ਹਾ ਦਿੰਦਾ ਜੀ। ਉਹਦੇ ਲਈ ਸਕੂਟਰੀ ਸੀ, ਉਹ ਪੂਰੀ ਭਜਾਈ ਆਉਂਦਾ ਸੀ, ਉੱਪਰ ਚੜ੍ਹਾ ਰਿਹਾ ਸੀਗਾ ਜੀ ਜਾਣ ਕੇ। ਉਹ ਤਾਂ ਗੱਲ ਕਰੀ, ਮੈਂ ਅਚਾਨਕ ਉੱਠ ਕੇ ਖੜਾ ਹੋ ਗਿਆ ਜੀ। ਨਹੀਂ ਉਹਨੇ ਮੈਂ ਇਹ ਮੰਗ ਕਰਦਾ ਗਾ ਜੀ ਵੀ ਇਹ ਮੈਨੂੰ ਜਾਨ ਤੋਂ ਮਾਰ ਸਕਦੇ ਨੇ ਜੀ ਕਿਸੇ ਵਕਤ ਵੀ, ਮੈਨੂੰ ਧਮਕੀ ਵੀ ਦੇ ਕੇ ਗਿਆ ਗਾ। ਮੈਂ ਤਾਂ ਐ ਕਹਿਣਾ ਜੀ ਵੀ ਜੋ ਵੀ ਬਣਦੀ ਕਾਰਵਾਈ ਹੈ ਜੀ, ਇਹਨਾਂ ਨਾਲ ਸਖਤ ਤੋਂ ਸਖਤ ਕੀਤੀ ਜਾਵੇ ਜੀ।
ਸ਼ਾਮ ਨੂੰ 6:30 ਵਜੇ ਮੈਨੂੰ ਕਿਸੇ ਦੇ ਫੋਨ ਤੋਂ ਫੋਨ ਆਇਆ ਜੀ, ਕਹਿੰਦੇ ਵੀ ਤੁਹਾਡੇ ਬੇਟੇ ਨੂੰ ਕੁੱਟਿਆ ਮਾਰਿਆ ਪਿਆ ਜੀ। ਜਦ ਮੈਂ ਆਈ ਜੀ, ਮੇਰਾ ਬੇਟਾ ਬੇਹੋਸ਼ ਪਿਆ ਸੀ। ਉਸ ਤੋਂ ਬਾਅਦ ਮੈਂ ਉਹਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਤੇ ਹੁਣ ਉਹਦਾ ਇਲਾਜ ਚੱਲ ਰਿਹਾ।
ਕੀ ਨਾਮ ਹੈ?
ਮਨਪ੍ਰੀਤ ਸਿੰਘ ਹੈ ਜੀ, ਦਲੇਲਗੜ੍ਹ ਹੈ ਜੀ।
ਕੀ ਹੋਇਆ ਮਲੇਰਕੋਟਲੇ ਹਸਪਤਾਲ ਦਾਖਲ?
ਦੋਸਤ ਸੀਗੀ ਇੱਕ ਮੇਰੀ ਤੇ ਅਸੀਂ 5-6 ਮਹੀਨਿਆਂ ਤੋਂ ਇਕੱਠੇ ਰਹਿ ਰਹੇ ਸੀਗੇ ਜੀ। ਤੇ ਉਹਦਾ ਮਤਲਬ ਕਿ ਸਹੁਰਾ ਪਰਿਵਾਰ ਸੀਗਾ ਜੀ ਜਿਹੜਾ, ਮਤਲਬ ਕਿ ਉਹ ਆਪਦੀ ਮਰਜ਼ੀ ਨਾਲ ਰਹਿ ਰਹੀ ਸੀਗੀ ਜੀ। ਮੈਂ ਕੋਈ ਧੱਕਾ ਨਹੀਂ ਕੀਤਾ ਜਾਂ ਕੁਛ ਵੀ ਨਹੀਂ ਜੀ। ਤੇ ਉਹ ਫੈਕਟਰੀ 'ਚ ਲੱਗੀ ਹੋਈ ਸੀ, ਆਪਦੀ ਮਰਜ਼ੀ ਨਾਲ ਲੱਗੀ ਹੋਈ ਸੀਗੀ ਤੇ ਮੈਂ ਚਲੋ ਜੀ ਉਹਨੂੰ ਲੈਣ ਵਗ ਗਿਆ ਜੀ ਫੈਕਟਰੀ ਦੇ ਵਿੱਚੋਂ ਤੇ ਮੈਨੂੰ ਐ ਨਹੀਂ ਪਤਾ ਵੀ ਕਿੱਥੋਂ ਦੀ ਉਹ ਆਏ ਜੀ, ਕਿੱਥੋਂ ਦੀ ਨਹੀਂ। ਉਹਦਾ ਸਹੁਰਾ ਪਰਿਵਾਰ ਸੀਗਾ ਜੀ ਤੇ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਉਹਨਾਂ ਨੇ, ਮਤਲਬ ਕਿ ਲੋਹੇ ਵਾਲੇ ਹਥਿਆਰ ਵਰਤੇ ਜੀ, ਪੰਚ ਵਗੈਰਾ ਮੇਰੇ ਮਾਰੇ ਗਏ ਜੀ, ਕਾਫੀ ਕੁਛ ਕੀਤਾ।
ਕੀ ਨਾਮ ਪਛਾਣਦੇ ਹੋ ਕਿਸੇ ਨੂੰ?
ਨਾਮ ਜੀ ਉਹਦੀ ਸੱਸ ਦਾ ਨਾਮ ਹੈ ਜੀ ਰਾਜ ਤੇ ਬਾਕੀ ਉਹਨੂੰ ਜਾਣਦੇ ਜੀ ਉਹਦੇ ਘਰ ਵਾਲੇ ਜੀ, ਉਹ ਸੱਸ ਨੂੰ ਜਾਣਦਾ ਜੀ ਮੈਂ। ਤੇ ਉਹ ਜਿਹੜੀ ਕੁੜੀ ਸੀ ਨਾਲ ਜੀ ਮੇਰੇ, ਉਹਦਾ ਨਾਮ ਹੈਗਾ ਜੀ ਪਲਵੀ। ਮਤਲਬ ਕਿ ਜਿਹੜਾ ਉਹਦਾ ਘਰ ਵਾਲਾ ਸੀਗਾ ਜੀ, ਉਹਦਾ ਨਾਮ ਹੈਗਾ ਸੀ ਅਮਿਤ ਜੀ। ਤੇ ਇਹ ਉੱਥੇ ਆਏ ਹੋਏ ਸੀਗੇ ਜੀ। ਉਹਨਾਂ ਨੇ ਕਾਫੀ ਕੁੱਟਮਾਰ ਕੀਤੀ ਜੀ ਮੇਰੇ ਨਾਲ।
ਕਿੱਥੇ ਦੇ ਨੇ ਉਹ?
ਹੈ ਜੀ? ਉਹ ਧੂਰੀ ਦੇ ਰਹਿਣ ਵਾਲੇ ਨੇ ਜੀ।
ਕਿੱਥੇ ਦੇ ਰਹਿਣ ਵਾਲੇ?
ਤੇ ਕਿੰਨਾ ਕੁ ਟਾਈਮ ਤੋਂ ਰਹਿੰਦੀ ਹੈ ਤੁਹਾਡੇ ਨਾਲ?
ਇਹ ਸਾਡੇ ਮੇਰੇ ਨਾਲ ਹੋ ਗਏ 5 ਮਹੀਨੇ ਹੋ ਗਏ, 6 ਮਹੀਨੇ ਜੀ, ਮਤਲਬ ਕਿ ਦੂਸਰੇ ਮਹੀਨੇ ਦੀ ਮੇਰੇ ਲਵੇ ਰਹਿੰਦੀ ਹੈ ਜੀ। 5-6 ਮਹੀਨੇ ਹੋ ਗਏ ਜੀ ਨਾਲ ਰਹਿੰਦਿਆਂ ਨੂੰ।
ਉਹ ਕੁੱਟਮਾਰ ਕਿਹਨੇ ਕਰੀ ਹੈ, ਕਿੰਨੀ ਕੁ ਹੋਈ ਹੈ?
ਕੁੱਟਮਾਰ ਕੀਤੀ ਜੀ ਉਹਦੀ ਸੱਸ ਨੇ ਅਤੇ ਇੱਕ ਉਹਦੇ ਸੱਸ ਦਾ ਜੋ ਮਤਲਬ ਕਿ ਰੱਖਿਆ ਹੋਇਆ ਹੈਗਾ ਜੀ, ਅਤੇ ਉਹਨੇ ਕਾਫੀ ਕੁੱਟਮਾਰ ਕੀਤੀ ਬਹੁਤ ਜ਼ਿਆਦਾ। ਨਸ਼ੇ 'ਚ ਹੈਗਾ ਸੀਗਾ ਜੀ, ਉਹ ਨਸ਼ੇ 'ਚ ਸੀਗਾ ਜੀ ਉਹਦੇ ਉਹ ਜਿਹੜਾ ਨਾਲ ਆਇਆ ਸੀਗਾ। ਕਾਫੀ ਕੁੱਟਮਾਰ ਉੱਥੇ ਮੈਂ ਜੀ ਮਤਲਬ ਕਿ ਭੱਜਦਾ ਭੱਜਦਾ ਡਿੱਗ ਗਿਆ ਜੀ, ਅਤੇ ਉਹ ਮੇਰੇ 'ਤੇ ਬਸ ਜੀ ਸਕੂਟਰੀ 'ਤੇ ਚੜ੍ਹਾ ਦਿੰਦਾ ਜੀ। ਉਹਦੇ ਲਵੇ ਸਕੂਟਰੀ ਸੀ, ਉਹ ਪੂਰੀ ਭਜਾਈ ਆਉਂਦਾ ਸੀ, ਉੱਪਰ ਚੜ੍ਹਾ ਚੜ੍ਹਾ ਰਿਹਾ ਸੀਗਾ ਜੀ ਜਾਣ ਕੇ। ਉਹ ਤਾਂ ਗੱਲ ਕਰੀ, ਮੈਂ ਅਚਾਨਕ ਉੱਠ ਕੇ ਖੜ੍ਹਾ ਹੋ ਗਿਆ ਜੀ, ਨਹੀਂ ਉਹਨੇ ਸਕੂਟਰੀ ਚੜ੍ਹਾ ਦੇਣੀ ਸੀ। ਮੈਨੂੰ ਧਮਕੀ ਵੀ ਦੇ ਕੇ ਗਿਆ ਗਾ ਜੀ, ਕਹਿੰਦਾ ਵੀ ਤੈਨੂੰ ਮਾਰੂੰਗਾ, ਕਹਿੰਦਾ ਮੈਂ ਤੈਨੂੰ ਛੱਡਦਾ ਨਹੀਂ, ਕਹਿੰਦਾ ਚਾਹੇ ਮੈਨੂੰ ਜੇਲ੍ਹ ਕੱਟਣੀ ਮਨਜ਼ੂਰ ਆ, ਕਹਿੰਦਾ ਕੁਛ ਮਰਜ਼ੀ ਹੋ ਜੇ। ਮੈਨੂੰ ਧਮਕੀ ਦੇ ਕੇ ਗਿਆ, ਕਹਿੰਦਾ ਮੈਂ ਤੈਨੂੰ ਮਾਰੂੰਗਾ, ਕਹਿੰਦਾ ਛੱਡਦਾ ਨਹੀਂ ਹੈਗਾ, ਕਹਿੰਦਾ ਤੈਨੂੰ। ਉਹ ਵੀ ਉੱਥੇ ਹੀ ਮੈਨੂੰ ਤਾਂ ਕਰਕੇ ਮੈਂ ਇਹ ਬਚ ਗਿਆ ਜੀ। ਉੱਥੇ ਜਿਹੜੇ ਨਾਲ ਦੇ ਸੀਗੇ ਜੀ, ਉਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਛੁਡਵਾ ਤਾ ਜੀ, ਅਤੇ ਉਹਨਾਂ ਸਾਹਮਣੇ ਵੀ ਧਮਕੀ ਦੇ ਕੇ ਗਿਆ ਗਾ ਜੀ ਮੈਨੂੰ, ਕਹਿੰਦਾ ਵੀ ਤੈਨੂੰ ਛੱਡਦਾ ਨਹੀਂ ਹੈਗਾ। ਮੈਂ ਇਹ ਮੰਗ ਕਰਦਾ ਗਾ ਜੀ ਵੀ ਇਹ ਮੈਨੂੰ ਜਾਨ ਤੋਂ ਮਾਰ ਸਕਦੇ ਨੇ ਜੀ ਕਿਸੇ ਵਕਤ ਵੀ। ਮੈਨੂੰ ਧਮਕੀ ਵੀ ਦੇ ਕੇ ਗਿਆ ਗਾ। ਮੈਂ ਤਾਂ ਐਂ ਕਹਿਣਾ ਜੀ ਵੀ ਜੋ ਵੀ ਬਣਦੀ ਕਾਰਵਾਈ ਹੈ ਜੀ, ਇਹਨਾਂ ਨਾਲ ਸਖਤ ਤੋਂ ਸਖਤ ਕੀਤੀ ਜਾਵੇ ਜੀ।
ਕੀ ਨਾਮ ਹੈ?
ਰਣਵੀਰ ਕੌਰ ਹੈ ਜੀ।
ਕਿਹੜਾ ਪਿੰਡ?
ਪਿੰਡ ਦਲੇਲਗੜ੍ਹ।
ਤੁਸੀਂ ਮਲੇਰਕੋਟਲਾ ਹਸਪਤਾਲ 'ਚ ਕੀ ਹੋਇਆ?
ਬੇਟਾ ਦਾਖਲ ਆ ਜੀ ਉਰੇ।
ਕੀ ਹੋਇਆ ਸੀਗਾ?
ਬੇਟਾ ਸ਼ਾਮ ਨੂੰ 6:30 ਵਜੇ ਮੈਨੂੰ ਕਿਸੇ ਦੇ ਫੋਨ ਤੋਂ ਫੋਨ ਆਇਆ ਜੀ, ਕਹਿੰਦੇ ਵੀ ਤੁਹਾਡੇ ਬੇਟੇ ਨੂੰ ਕੁੱਟਿਆ ਮਾਰਿਆ ਪਿਆ ਜੀ। ਜਦ ਮੈਂ ਆਈ ਜੀ, ਮੇਰਾ ਬੇਟਾ ਬੇਹੋਸ਼ ਪਿਆ ਸੀ। ਉਹ ਤੋਂ ਬਾਅਦ ਮੈਂ ਉਹਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਅਤੇ ਹੁਣ ਉਹਦਾ ਇਲਾਜ ਚੱਲ ਰਿਹਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਿਨ੍ਹਾਂ ਨੇ ਕੁੱਟਮਾਰ?
ਪ੍ਰਸ਼ਾਸਨ ਤੋਂ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਜੀ, ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ।
ਮੈਂ SMO district hospital Malerkotla.
ਇੱਕ ਮਰੀਜ਼ ਦਾ ਚੋਰ ਵਾਲੇ ਦੱਸੋ।
ਸਾਡੇ ਕੋਲੇ ਕੱਲ੍ਹ 7 ਤਰੀਕ ਨੂੰ ਸ਼ਾਮ ਨੂੰ 8:10 ਦੇ ਕਰੀਬ ਇੱਕ ਮਰੀਜ਼ ਆਇਆ ਸੀ, ਮਨਪ੍ਰੀਤ ਸਿੰਘ, ਪਿੰਡ ਦਲੇਰਗੜ੍ਹ ਤੋਂ। ਇਹ ਮੈਡੀਕੋ ਲੀਗਲ ਕੇਸ ਹੈ, ਯਾਨੀ ਲੜਾਈ ਝਗੜੇ ਦਾ ਕੇਸ ਹੈ। ਇਹਦੀ MLR ਕੱਟੀ ਜਾ ਚੁੱਕੀ ਹੈ ਕੱਲ੍ਹ ਹੀ, ਔਨਲਾਈਨ ਵੀ ਹੋ ਗਿਆ ਤੇ ਪੁਲਿਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਨਾਲ ਦੀ ਨਾਲ ਭੇਜੀ ਜਾ ਚੁੱਕੀ ਹੈ। ਇਹ ਜੇਰੇ ਇਲਾਜ ਹੈ ਤੇ ਜਿਹੜੇ ਵੀ ਇਹਦੇ ਬਣਦੇ ਐਕਸਰੇ ਜਾਂ ਡਾਕਟਰਾਂ ਦਾ ਓਪੀਨੀਅਨ ਹੈ, ਉਹ ਨਾਲ ਦੀ ਨਾਲ ਹੋ ਕੇ ਰਿਪੋਰਟ ਸਬਮਿਟ ਕਰਾ ਦਿੱਤੀ।
ਮੈਂ ਇੰਸਪੈਕਟਰ ਬਲਜੀਤ ਸਿੰਘ, SHO PSCT 1 Malerkotla.
ਇੱਕ ਲੜਾਈ ਝਗੜੇ ਦੇ ਕੇਸ ਹੈ।
ਇਹ ਮਿਤੀ 7/7 ਨੂੰ ਨਾ ਸ਼ਾਮ ਦੇ 7 ਕੁ ਵਜੇ ਇੱਕ ਮਨਪ੍ਰੀਤ ਸਿੰਘ ਹੈ ਦਲੇਰਗੜ੍ਹ ਦਾ, ਉਹਦੀ ਕੁੱਟਮਾਰ ਕੀਤੀ ਹੈ। ਉਹਦਾ ਬਿਆਨ ਲਿਖਿਆ ਗਿਆ ਹੈ, ਜਿਸ ਵਿੱਚ ਉਹਨੇ ਲਿਖਾਇਆ ਕਿ ਮੈਨੂੰ ਜਿਹੜੀ ਰਾਜ ਕੌਰ ਹੈ ਵਾਸੀ ਧੂਰੀ ਤੇ ਉਹਦੇ ਨਾਲ ਇੱਕ ਬੰਦਾ ਨਾਮਾਲੂਮ ਹੈ, ਉਹਨੇ ਉਹਦੀ ਕੁੱਟਮਾਰ ਕੀਤੀ ਹੈ, ਜਿਸ ਦਾ ਬਿਆਨ ਨੋਟ ਕਰ ਲਿਆ ਗਿਆ, DDR ਪਾਈ ਗਈ ਹੈ ਤੇ ਤਫਤੀਸ਼ ਅੱਗੇ ਜਾਰੀ ਹੈ। ਜੋ ਵੀ ਅੱਗੇ ਬਣਦੀ ਕਾਰਵਾਈ ਕਰ ਲਾਂਗੇ ਜੋ ਬਣਦੀ।